ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੇ ਹਾਂ ਤੁਹਾਡਾ Rana Dairy farm ਤੇ। ਅੱਜ ਆਪਣੇ ਫਾਰਮ ਤੇ ਤੁਹਾਨੂੰ ਛਿਆਂ ਝੋਟੀਆਂ ਦੀ ਵੀਡੀਓ ਵਿਖਾਵਾਂਗੇ, ਬਹੁਤ ਚੰਗੀ ਕੁਆਲਿਟੀ ਦੀਆਂ ਤਾਜ਼ੀਆਂ ਸੂਈਆਂ, ਪਿਓਰ ਹਰਿਆਣੇ ਦੀਆਂ। ਗੱਲਬਾਤ ਕਰਦੇ ਹਾਂ ਰਾਣੇ ਵੀਰ ਨਾਲ ਤੇ ਇਹਨਾਂ ਝੋਟੀਆਂ ਦੀ ਡਿਟੇਲ ਲੈਂਦੇ ਆ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੀ?
ਵਧੀਆ ਜੀ, ਠੀਕ ਠਾਕ। ਹੋਰ ਸੁਣਾਓ?
ਬੜੀ ਕਿਰਪਾ ਗੁਰੂ ਰਾਮਦਾਸ ਪਾਤਸ਼ਾਹ ਦੀ।
ਮਾਲ ਸੇਲ ਹੋ ਗਿਆ ਪਿਛਲਾ ਲੋਡ?
ਮੈਂ ਨਾ ਵੀ ਮਿੰਟੋ ਮਿੰਟੀ।
ਠੀਕ ਹੈ ਜੀ।
ਸੋਲਾਂ ਝੋਟੀਆਂ ਸੀ ਤੇ ਸੋਲਾਂ ਜੋ ਆ ਛੇ ਝੋਟੀਆਂ ਰਹਿ ਗਈਆਂ।
ਹਾਂਜੀ ਹਾਂਜੀ। ਅੱਛਾ ਜੀ।
ਤੇ ਬਾਬੇ ਨਾਨਕ ਦੀ ਕਿਰਪਾ ਉੱਠਦੀਆਂ ਗਈਆਂ।
ਠੀਕ ਹੈ ਜੀ। ਬਾਕੀ ਗੱਲ ਪਤਾ ਕੀ ਆ, ਮੇਨ ਗੱਲ ਆ ਵੀ ਦੁੱਧ ਤੇ ਮੁੱਲ
ਚੰਗੇ ਮਿਲਕ ਰਿਕਾਰਡ ਵਾਲੀਆਂ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਕਿਲੋ ਵਾਲੀਆਂ ਝੋਟੀਆਂ ਪਾਈਆਂ ਸੀ ਕੱਲ ਤੇ ਜਾਇਜ਼ ਮੁੱਲ ਕਰਕੇ ਦਿੱਤੀਆਂ ਭੈਣ ਭਰਾਵਾਂ ਨੂੰ।
ਤੇ ਮੁੱਲ ਵੀ ਜਾਇਜ਼ ਹੀ ਤੇ ਜਾਇਜ਼ ਮੁੱਲ, ਠੀਕ ਆ ਜੀ। ਤੇ ਐਡਰੈਸ ਬੋਲ ਦਿਓ ਆਪਣਾ ਮਾੜਾ ਜਿਹਾ ਪਹਿਲਾਂ।
ਐਡਰੈਸ ਪਿੰਡ ਠਵਾਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ।
ਹਾਂਜੀ ਹਾਂਜੀ।
ਨਾਮ ਮੇਰਾ ਰਾਣਾ ਵਾ। ਫੋਨ ਨੰਬਰ ਸਤਾਨਵੇਂ ਸੱਤ ਸਤਾਨਵੇਂ ਚੌਦਾਂ ਤਿੰਨ ਚਾਲੀ ਫੋਨ ਨੰਬਰ ਆ।
ਠੀਕ ਆ ਜੀ।
ਟੌਪ ਕੁਆਲਿਟੀ ਦੀਆਂ ਝੋਟੀਆਂ ਵਿਖਾਵਾਂਗੇ ਤੇ ਇੱਕ ਡੱਬੀ ਵੈੜ ਵਿਖਾਵਾਂਗੇ ਦੂਜੇ ਸੂਏ ਵੀਹ ਕਿਲੋ ਵਾਲੀ, ਚੌਦਾਂ ਪੰਦਰਾਂ ਕਿਲੋ ਬੌਲੀ ਆ।
ਹਾਂਜੀ ਹਾਂਜੀ। ਠੀਕ ਆ ਜੀ। ਠੀਕ ਆ ਜੀ।
ਆ ਬੱਚਾ ਜੇ ਪਰਸੋਂ ਦੀ ਸ਼ਾਮਾਂ ਦੀ ਵਸੀ ਹੋਈ ਹੈ।
ਆ ਇਹ ਤੇ ਗਾਂ ਦਾ ਬੱਚਾ। ਤੇ ਅੱਜ ਤੋਂ ਪਹਿਲਣ ਝੋਟੀ ਤੋਂ ਸ਼ੁਰੂਆਤ ਕਰ ਲਈਏ ਜੀ।
ਪਹਿਲਾ ਸੂਆ ਤੇ ਦੋ ਦੰਦ ਆ ਝੋਟੀ।
ਪਹਿਲਾ ਸੂਆ, ਦੋ ਦੰਦ ਤੇ ਪਿਓਰ ਜੈਡ ਬਲੈਕ ਪੂਛ ਤੱਕ, ਸਿੰਗਲ ਹੱਡੀ ਦੀ।
ਹਾਂਜੀ, ਚੌਦਾਂ ਕਿਲੋ ਤੇ ਝੋਟੀ ਆਈ ਆ ਭਾਜੀ ਤੇ ਤੇਰਾਂ ਦੱਸ ਕੇ ਦਵਾਂਗੇ।
ਠੀਕ ਹੈ ਜੀ।
ਬਹੁਤ ਚੰਗੀ ਕੁਆਲਿਟੀ ਦੀ ਆ, ਚੰਗੇ ਮਿਲਕ ਕਾਰਡ ਵਾਲੀ, ਬਹੁਤ ਚਿੱਟ ਵਾਲੀ ਆ ਝੋਟੀ, ਕੱਦ ਕਾਠ ਵਾਲੀ।
ਹਾਂ ਜੀ, ਲੈ ਜਾਓ, ਲੈ ਜਾਓ। ਵੇਖੋ ਬੇਲ ਬੂਲ ਦੀ ਕਿੰਨੀ ਲੰਮੀ ਐ ਤੇ ਸਿੰਗ ਵੀ ਐ ਕੁੰਡਾ ਤੇ ਥਣ ਨੋਕ ਵਾਲਾ। ਇਹ ਕਿੰਨਾ ਕੁ ਦੁੱਧ ਚਵਾ ਜੂਗੀ ਵੀਰ ਜੀ?
ਦੁੱਧ ਸੋਲਾਂ ਕਿਲੋ ਜਾਊਗੀ ਝੋਟੀ।
ਸੋਲਾਂ ਕਿਲੋ। ਠੀਕ ਹੈ ਜੀ। ਤੇ ਇਹਦਾ ਕੀ ਮੁੱਲ ਕਰਨਾ ਜੇ?
ਮੁੱਲ ਇਹਦਾ ਇੱਕ ਲੱਖ ਬਤਾਲੀ ਹਜ਼ਾਰ ਰੁਪਈਆ,
ਤੇ ਛੋਟ ਕਿੰਨੀ ਕਰਨੀ ਜੇ?
ਪੰਜ ਹਜ਼ਾਰ,
ਇੱਕ ਸੈਂਤੀ ਦੀ।
ਇੱਕ ਸੈਂਤੀ ਦੀ ਝੋਟੀ।
ਰਾਣੇ ਵੀਰ ਨੇ ਪੰਜ ਹੀ ਡਾਤਾ ਵਾ ਵਿੱਚ।
ਤੇ ਜਿਹੜਾ Rana Dairy farm ਨੂੰ
ਹਾਂਜੀ
ਲਾਈਕ ਕਮੈਂਟ ਤੇ ਵੀਡੀਓ ਸ਼ੇਅਰ ਕਰਕੇ ਆਊਗਾ, ਉਹਨੂੰ ਦੋ ਹਜ਼ਾਰ ਰੁਪਈਆ ਵੱਖਰੀ ਛੋਟ ਕਰੂੰਗਾ।
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ
ਤੇ ਫੋਨ ਤੇ ਫੋਨ ਆਈ ਜਾਂਦੇ ਆ ਗਾਹਕਾਂ ਦੇ।
ਹਾਂਜੀ, ਚੰਗੀ ਝੋਟੀ ਬਹੁਤ ਜ਼ਿਆਦਾ, ਇੱਕ ਪੈਂਤੀ ਦੀ ਝੋਟੀ ਦਵਾਂਗੇ, ਬਹੁਤ ਚੰਗੀ ਸੀਲ ਲੱਗ ਗਿਆ।
ਤੇ ਅੱਗੇ ਆ ਗਈ। ਠੀਕ ਆ ਜੀ। ਤੇ ਅੱਗੇ ਆ ਗਈ ਦੂਜੇ ਨੰਬਰ ਤੇ ਬੂੜੀ,
ਬੁਰੀ ਝੋਟੀ ਚੌਦਾਂ ਕਿਲੋ ਦੁੱਧ।
ਚੌਦਾਂ ਕਿਲੋ ਦੁੱਧ, ਵੱਡੀ ਝੋਟੀ।
ਹਾਂਜੀ, ਤੇਰਾਂ ਦੱਸ ਕੇ ਦਵਾਂਗੇ।
ਠੀਕ ਆ ਜੀ। ਆਹ ਵੇਖੋ ਪਿੱਠ ਪੁੱਠ ਦੀ ਕਿੰਨੀ ਕੈਮ ਆ, ਵੱਡੀ ਫੁੱਲ ਸਾਈਜ਼ ਤੇ ਸਿੰਗ ਵੀ ਕੁੰਡਾ, ਰਿੰਗ ਸਿੰਗ। ਲੈ ਜਾਓ, ਲੈ।
ਸਰਦਾਰ ਸੇ ਸਰਦਾਰ ਆਏਗਾ ਤਬ।
ਤੇ ਇਹ ਕਿੰਨਾ ਕੁ ਦੁੱਧ ਚਵਾ ਜੂਗੀ ਵੀਰ ਜੀ?
ਦੁੱਧ ਸੋਲਾਂ ਸਤਾਰਾਂ ਕਿਲੋ ਕਰੂਗੀ।
ਆਹ ਵੇਖੋ, ਥਣਾਂ ਦੀ ਕੁਆਲਿਟੀ ਵੇਖ ਸਕਦੇ ਆ, ਵੱਡੀ ਝੋਟੀ ਆ ਫੁੱਲ।
ਬਹੁਤ ਚੰਗੇ ਮਿਲਕ ਰਿਕਾਰਡ ਵਾਲੀ ਆ ਬੂਰੀ, ਪਿਓਰ ਦੋ ਦੰਦ ਆ।
ਤੇ ਹਾਂਜੀ, ਬੂਰੀ ਤਿਲਾਂ ਤਿਲਾਂ ਵਾਲੀ।
ਹਾਂਜੀ,
ਠੀਕ ਆ ਜੀ। ਤੇ ਇਹਦਾ ਕੀ ਮੁੱਲ ਕਰਨਾ ਜੇ?
ਇਹਦਾ ਮੁੱਲ ਇੱਕ ਚਾਲੀ, ਹਾਂ ਨਾ ਇੱਕ ਛੱਤੀ ਦੀ ਦੇ ਦਾਂਗੇ, ਇੱਕ ਲੱਖ ਛੱਤੀ ਹਜ਼ਾਰ।
ਹਾਂਜੀ, ਤੇ ਵੇਖ ਲਓ, ਰਾਣੇ ਵੀਰ ਦੇ ਬਰਾਬਰ ਹੀ ਆ, ਵੱਡੀ ਝੋਟੀ ਆ ਫੁੱਲ। ਤੇ ਅੱਗੇ ਤੀਜੇ ਨੰਬਰ ਤੇ
ਪਹਿਲਾ ਸੂਆ ਦੇ ਪਲੂਣ ਕੱਟੀ,
ਪਲੂਣ ਕੱਟੀ, ਸਿੰਗ ਵੇਖ ਲਓ, ਚੈਂਪੀਅਨ ਸਿੰਗ ਲੱਗਾ ਤੇ ਥਣਾਂ ਦੀ ਕੁਆਲਿਟੀ ਵੇਖੋ।
ਥੱਬਾ ਲਾਈ ਫਿਰਦੀ ਵਲੈਤਣ ਗਾਈਆਂ ਨੂੰ।
ਆਹ ਵੇਖੋ ਜੀ, ਕੱਟ।
ਬਾਰਾਂ ਕਿਲੋ ਦੋ ਟਾਈਮ ਚਵਾ ਕੇ, ਚਾਰ ਟਾਈਮ ਕੋ ਚੋਲੇ।
ਠੀਕ ਆ ਜੀ।
ਬਹੁਤ ਚੰਗੇ ਮਿਲਕ ਰਿਕਾਰਡ ਵਾਲੀ ਝੋਟੀ ਆ, ਬਿੰਦੀਆਂ ਵਾਲਾ ਲੇਵਾ ਕੱਟ ਆ।
ਬਾਕੀ ਸਫਾਈ ਸਫੂਈ ਵੇਖੋ ਹਵਾਨੇ ਦੀ ਕਿੱਦਾਂ ਐ, ਥਣ ਵੇਖੋ ਕਿੱਦਾਂ ਮੁੱਠੀ ਦੀ ਚਵਾਲਾ ਲੱਗਾ ਵਾ ਤੇ ਚੌੜੀ ਵੇਖ ਲਓ ਕਿੰਨੀ ਆ ਪਿੱਠ ਦੀ। ਤੇ ਰਾਣੇ ਵੀਰ, ਕਿੰਨਾ ਕੁ ਦੁੱਧ ਚਵਾ ਜੂਏ?
ਦੁੱਧ ਪੰਦਰਾਂ ਕਿਲੋ ਚੋਦੀ ਝੋਟੀ,
ਪੰਦਰਾਂ ਕਿਲੋ। ਇਸ ਟਾਈਮ ਤੇ ਬਾਰਾਂ ਕਿਲੋ ਤਿਆਰ ਆ।
ਬਾਰਾਂ ਕਿਲੋ ਤਿਆਰ ਵਾ।
ਠੀਕ ਆ ਜੀ। ਤੇ ਇਹਦਾ ਮੁੱਲ ਕੀ ਕਰਨਾ ਜੇ?
ਇਹਦਾ ਮੁੱਲ ਇੱਕ ਬੱਤੀ।
ਇੱਕ ਲੱਖ ਬੱਤੀ ਹਜ਼ਾਰ। ਤੇ ਛੋਟ
ਹਾਂਜੀ, ਪੰਜ ਹਜ਼ਾਰ ਛੋਟ, ਹਾਂ ਨਾ ਇੱਕ ਸਤਾਈ ਦੀ ਝੋਟੀ ਦਵਾਂਗੇ।
ਇੱਕ ਲੱਖ ਸਤਾਈ ਹਜ਼ਾਰ ਦੀ ਝੋਟੀ ਦਵਾਂਗੇ ਵੀਰ ਕਹਿੰਦਾ।
ਇੱਧਰ ਵੇਖੋ,
ਬਾਕੀ ਆਓ ਤੇ ਹੋਰ ਮਾਣ ਤਾਣ ਹੋ ਜੂਗੇ।
ਆਹ ਪਛਾਣ ਵੇਖੋ ਵੀ ਮੀਟਰ ਚੌੜੀ ਪਛਾਣ ਆ ਝੋਟੀ ਦੀ।
ਹਾਂਜੀ ਹਾਂਜੀ ਬਿਲਕੁਲ ਜੀ।
ਜੇ ਪੰਦਰਾਂ ਸੋਲਾਂ ਕਿਲੋ ਝੋਟੀ ਨਾ ਚੋ ਦੁੱਧ ਚਵਾਵੇ ਤੇ ਫੇਰ ਗੱਲ ਕਰੇ।
ਵੀਰ ਦੀ ਸਿਫਤ ਇਹ ਆ ਵੀ ਪਿੱਠ ਦੀਆਂ ਚੌੜੀਆਂ ਲੈਣੀਆਂ, ਪਿੱਠ ਪੁੜੇ ਦੀਆਂ, ਬਿੰਦੀਆਂ ਵਾਲਾ ਲੇਵਾ।
ਲੇਵਿਆਂ ਲਵਾ ਲੇਵਾ ਲੇਵਾ ਹੋ ਝੋਟੀ ਦਾ।
ਤੇ ਅੱਗੇ ਆ ਗਈ ਆ ਚੌਥੇ ਨੰਬਰ ਤੇ।
ਇਹ ਵੀ ਦੋ ਦੰਦ ਆ, ਵੀਹਾਂ ਦਿਨਾਂ ਦਾ ਸੂਆ ਵਾ।
ਹਾਂਜੀ,
ਦਸ ਕਿਲੋ ਦੁੱਧ ਤਿਆਰ ਆ ਬੱਚੇ ਦਾ ਪਾ ਕੇ।
ਬੱਚੇ ਦਾ ਪਾ ਕੇ। ਸਿੰਗ ਦੀ ਕੁਆਲਿਟੀ ਵੇਖੋ ਤੁਸੀਂ, ਇਹ ਰਿੰਗ ਸਿੰਗ ਲੱਗਾ ਜਿਹਨੂੰ ਕਹਿੰਦੇ ਚੈਂਪੀਅਨ। ਆਹ ਵੇਖੋ, ਤੇ ਜੈਡ ਬਲੈਕ ਪੂਛ ਤੱਕ।
वो बंदा पेट्रोल पंप पे खड़ा है, मैं तेल पवा दीजिए, पैसा लीजिए।
ਜਿਹੜਾ ਪੰਪ ਹੈ।
ਇਹ ਆ ਵੇਖੋ, ਲੈ ਆਓ ਵਾਪਸ। ਤੇ ਰਾਣੇ ਵੀਰ, ਇਹਦਾ ਮੁੱਲ ਕੀ ਕਰਨਾ ਵਾ?
ਇਹਦਾ ਮੁੱਲ ਇੱਕ ਲੱਖ।
ਇੱਕ ਲੱਖ ਰੁਪਈਆ ਜੈ ਜੀ।
ਹਾਂਜੀ, ਜਾਇਜ਼ ਮੁੱਲ ਦਸ ਹਜ਼ਾਰ ਸੌ ਦਾ, ਨੱਬੇ ਦੀ।
ਨੱਬੇ ਦੀ ਇਹ ਪਹਿਲੇ ਨੰਬਰ ਤੇ ਜਾਣੀ ਆ।
ਹਾਂਜੀ,
ਠੀਕ ਆ ਜੀ। ਤੇ ਵੇਖ ਲਓ, ਜੈਡ ਬਲੈਕ, ਨੱਬੇ ਹਜ਼ਾਰ ਦੀ, ਦਸ ਹਜ਼ਾਰ ਹੀ ਛੋਟ ਵੀਰ ਨੇ ਕਹਿਤਾ ਲੱਖ ਚੋਂ। ਬੱਚਾ ਕਿਹੜਾ ਜੇ ਇਹਦਾ?
ਆਹ ਵੇਖੋ ਕੱਟਾ ਹੈ।
ਆਹ ਬੱਚਾ ਜੇ ਮਗਰ। ਠੀਕ ਆ ਜੀ। ਤੇ ਅੱਗੇ ਆ ਗਈ ਆ ਝੋਟੀ ਪੰਜਵੇਂ ਨੰਬਰ ਤੇ। ਇਹ ਕਿੰਨਵਾਂ ਸੂਆ ਜੇ?
ਇਹ ਵੀ ਪਹਿਲਾ ਸੂਆ ਤੇ ਦੋ ਦੰਦ।
ਪਹਿਲਾ ਸੂਆ, ਦੋ ਦੰਦ।
ਹਾਂਜੀ,
ਤੇ ਇਹ ਵੀ ਜੈਡ ਬਲੈਕ ਪੂਛ ਤੱਕ। ਵੀਰ ਨੇ ਯਾਰ ਕੀ ਕਾਲੀਆਂ ਲਿਆਂਦੀਆਂ ਨਾ ਕਰ ਗਈਆਂ।
ਬਹੁਤ ਚੰਗੀ ਕੁਆਲਿਟੀ ਦੀ।
ਆਹ ਵੇਖੋ ਥਣਾਂ ਦੀ ਕੁਆਲਿਟੀ
ਇਹ ਫਿਰ ਰੋਜ਼ ਆ ਗਏ।
ਤੇ ਸਿੰਗਲ ਹੱਡੀ ਦੀ। ਬੇਲ ਬੂਲ ਦੀ ਵੇਖ ਲਓ ਕਿੱਡੀ ਲੰਮੀ ਹੈ, ਜੈਡ ਬਲੈਕ। ਇਹ ਕਿੰਨਾ ਦੁੱਧ ਤਿਆਰ ਦੱਸਿਆ ਜੇ?
ਦੁੱਧ ਬਾਰਾਂ ਲੀਟਰ, ਲੀਟਰ ਮਾਰ ਕੇ।
ਬਾਰਾਂ ਕਿਲੋ। ਅੱਛਾ, ਲੀਟਰ ਮਾਰ ਕੇ ਵੀਰ ਕਹਿੰਦਾ ਭਾਵੇਂ ਲੈ ਜਾਓ, ਦੋ ਟਾਈਮ ਚਵਾਈ ਕਰੋ, ਚਾਰ ਟਾਈਮ ਚਵਾਈ ਕਰੋ ਭਾਵੇਂ। ਤੇ ਕਿੰਨਾ ਕੁ ਦੁੱਧ ਕਰ ਜੂਗੀ?
ਦੁੱਧ ਪੰਦਰਾਂ ਸੋਲਾਂ ਕਿਲੋ ਚਵਾਊਗੀ।
ਪੰਦਰਾਂ ਤੋਂ ਸੋਲਾਂ ਕਿਲੋ। ਤੇ ਇਹਦਾ ਕੀ ਮੁੱਲ ਰੱਖਿਆ ਜੇ?
ਹਾਂਜੀ, ਇਹਦਾ ਇੱਕ ਬਾਈ ਮੁੱਲ, ਹਾਂ ਨਾ ਇੱਕ ਵੀਹ ਦੀ।
ਇੱਕ ਵੀਹ ਦੀ।
ਹਾਂਜੀ,
ਠੀਕ ਆ ਜੀ। ਤੇ ਅੱਗੇ ਇੱਕ ਵਹਿੜ ਵਿਖਾਲਦੀ ਹੈ ਵੀਰਾਂ ਨੂੰ, ਬਹੁਤ ਚੰਗੀ ਕੁਆਲਿਟੀ ਦੀ, ਤਾਜ਼ੀ ਸੂਈ।
ਪੰਜੀ ਕਿਲੋ ਵਾਲੀ। ਉਹਨੂੰ ਕਹਿ ਆਣ ਕੇ ਲੈ ਜਾ, ਵੀਡੀਓ ਬਣਾਉਣਾ ਤੈਨੂੰ ਆਖਿਆ ਤਾਂ ਹੈਗਾ, ਉਹ ਵੀਡੀਓ ਬਣਾਉਣਾ ਬੋਲੋ।
ਆਹ ਵੇਖੋ, ਇਹ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ? ਆਹ ਬੱਚਾ ਜੇ ਮਗਰ।
ਇਹ ਪਰਸੋਂ ਦੀ ਸੂਈ ਆ।
ਬੱਚਾ ਕੀ ਮਗਰ, ਵੱਛਾ ਕਿ ਵੱਛੀ?
ਇੱਥੇ ਮੈਟ ਤੇ ਤੋੜ ਦਿੰਦਾ, ਵੇਖ ਲਓ।
ਆ ਲੈ ਆਓ, ਲੈ ਆਓ, ਕੋਈ ਨਹੀਂ, ਮੈਟ ਤੇ ਤੋੜ ਦੋ। ਆਹ ਵੇਖੋ।
ਵੀਹ ਪੰਜੀ ਕਿਲੋ ਵਾਲੀ ਵੱਛੀ ਆ।
ਠੀਕ ਆ ਜੀ। ਤੇ ਪ੍ਰਿੰਟ ਪ੍ਰਿੰਟ ਵੇਖੋ ਕਿੰਨਾ ਚੰਗਾ ਵਾ।
ਤੇਰਾਂ ਚੌਦਾਂ ਕਿਲੋ ਦੁੱਧ ਬੋਲਾ ਵਾ।
ਅੱਛਾ, ਤੇਰਾਂ ਚੌਦਾਂ ਕਿਲੋ ਬੋਲਾ।
ਹਾਂਜੀ,
ਠੀਕ ਹੈ ਜੀ।
ਬੋਲਾ ਜੈਸੀ ਇਹਦਾ ਬੱਚਾ,
ਆਹ ਵੇਖ ਲਓ ਅੱਛਾ।
ਇਹਦਾ ਬੱਚਾ ਮੂੰਹ ਮੂੰਹ ਮੂੰਹ।
ਤੇ ਇਹਦਾ ਮੁੱਲ ਕੀ ਰਾਣੇ ਵੀਰ ਕਰਨਾ?
ਇਹਦਾ ਮੁੱਲ ਪਚਵੰਜਾ।
ਪਚਵੰਜਾ। ਆਹ ਵੇਖ ਲਓ ਜੀ ਬੱਚਾ।
ਹਾਂ ਨਾ ਪੰਜਾਹ ਹਜ਼ਾਰ ਦੀ ਦੇਣੀ, ਪੰਜਾਹ ਹਜ਼ਾਰ ਦੀ ਹਾਂ ਨਾ ਹੀ, ਜੈਸ ਨੋ ਹੀ।
ਹਾਂ ਠੀਕ ਆ, ਮੁੱਲ ਪਚਵੰਜਾ ਦੇ ਦਾਂਗੇ ਪੰਜਾਹ ਦੀ। ਤੇ ਠੀਕ ਆ, ਰਾਣੇ ਵੀਰ ਨੇ ਖੁੱਲੀਆਂ ਆਫਰਾਂ ਲਾ ਤੀਆਂ।
ਹਾਂਜੀ, ਮੌਕੇ ਤੇ ਛੋਟ ਵੀ ਕਰਾਂਗੇ।
ਆਓ ਆਪਣੀ ਚਵਾਈ ਕਰੋ, ਤਸੱਲੀ ਕਰਕੇ ਫੇਰ ਲੈ ਕੇ ਜਾਓ। ਤੇ ਵੀਡੀਓ ਜੇ ਚੰਗੀ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਤੇ ਚੈਨਲ ਆਪਣੇ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ।